ਕੋਈ ਪੰਜਾਹ ਹਜ਼ਾਰ ਏਕੜ ਨਰਮੇ ਵਿੱਚ ਵਾਧਾ ਵੀ ਕਰ ਲਿਆ ਸੀ, ਪਰ ਕੁਦਰਤ ਨੂੰ ਸ਼ਾਇਦ ਮਨਜ਼ੂਰ ਨਹੀਂ ਸੀ, ਤੋ ਸਾਡਾ ਬਹੁਤ ਵੱਡਾ ਉਹਦੇ ਵਿੱਚ ਵੀ ਨੁਕਸਾਨ ਹੋਇਆ। ਸੰਦੀਪ ਜੀ ਹੋਰਾਂ ਨੇ ਕਿਹਾ ਕਿ ਸਾਡੇ ਬਾਗਾਂ ਦਾ ਬਹੁਤ ਨੁਕਸਾਨ ਹੋਇਆ। ਜਿਵੇਂ ਸਾਰਾ ਰਲ ਮਿਲ ਕੇ ਬਹੁਤ ਵੱਡਾ ਨੁਕਸਾਨ ਜਿਹੜਾ, ਜਿਹਦੇ 'ਚ ਜੇ ਮੈਂ ਕਹਾਂ ਮੇਰਾ ਖੇਤੀਬਾੜੀ ਦੇ ਮਹਿਕਮੇ ਨਾਲ ਜੁੜਿਆ ਹੋਇਆ ਪੰਜ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਜਿਹਦੇ 'ਚ ਸਿੱਧਾ ਜੇ ਫਸਲਾਂ ਦੇ ਮੁੱਲ ਨੂੰ ਲਾਈਏ ਤਾਂ ਇਕੱਤੀ ਸੌ ਕਰੋੜ ਤੋਂ ਵੱਧ ਜਿਹੜਾ ਫਸਲਾਂ ਦਾ ਜਿਹੜਾ ਹੋਇਆ, ਤੇ ਇਹਦੇ ਨਾਲ ਹੀ ਸਾਡਾ ਮੇਰੇ ਕੋਲੇ ਮੰਡੀ ਬੋਰਡ ਦਾ ਤੇ ਸੜਕਾਂ ਦਾ ਤੇ ਉਹ ਨੁਕਸਾਨ ਵਿੱਚ ਲਾ ਲਈਏ। ਤੇ ਇਹ ਤੋਂ ਇਲਾਵਾ ਜਿਹੜਾ Punjab ਦਾ ਹੋਰ ਚਾਹੇ ਉਹ ਸਰਕਾਰੀ ਬਿਲਡਿੰਗਸ ਹੈ, ਸਕੂਲ ਹੈ, ਕਾਲਜ ਹੈ, ਹਸਪਤਾਲ ਹੈ ਜਾਂ ਸੜਕਾਂ ਹੈ, ਪੁਲ ਹੈ, ਜਿਵੇਂ ਪੱਚੀ ਸੌ ਦੇ ਨੇੜੇ ਵੱਡੇ ਛੋਟੇ ਪੁਲ ਪੁਲੀਆਂ ਦੀ ਗੱਲ ਕੀਤੀ ਗਈ ਹੈ। ਇਸ ਤਰ੍ਹਾਂ ਪ੍ਰਾਈਵੇਟ ਸੰਪਤੀ ਵੀ ਬਹੁਤ ਸਾਰੀ, ਬਹੁਤ ਵੱਡਾ ਨੁਕਸਾਨ।